ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਗੱਡੀ ਲੈ ਕੇ ਆਏ ਹਾਂ Mahindra X U V ਪੰਜ ਸੌ। ਗੱਡੀ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਗੱਡੀ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਗੱਡੀ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਗੱਡੀ ਬਾਰੇ। Mahindra X U V ਪੰਜ ਸੌ ਗੱਡੀ ਇਹ ਦੋ ਹਜ਼ਾਰ ਚੌਦਾਂ ਮਾਡਲ ਹੈਗੀ ਜੀ, ਪੰਜਾਬ ਨੰਬਰ ਗੱਡੀ ਹੈ ਜੀ। ਇਹ ਗੱਡੀ ਟੌਪ ਮਾਡਲ ਹੈਗੀ, ਸਾਰੀ ਓਰੀਜਨਲ ਗੱਡੀ ਆ, ਪੇਪਰ ਵਗੈਰਾ ਗੱਡੀ ਦੇ ਕੰਪਲੀਟ ਨੇ। ਗੱਡੀ ਨੂੰ ਤੁਸੀਂ ਚਲਾ ਕੇ ਟੈਸਟ ਡਰਾਈਵ ਲੈ ਕੇ ਖਰੀਦ ਸਕਦੇ ਹੋ। ਛੇ ਏਅਰ ਬੈਗ ਨੇ ਗੱਡੀ ਦੇ ਵਿੱਚ, ਕਰੂਜ਼ ਕੰਟਰੋਲ ਹੈ, ਇੰਸ਼ੋਰੈਂਸ ਵਗੈਰਾ, ਅਲੋਏ ਵੀਲ ਸਾਰਾ ਕੁਝ ਹੈਗਾ ਗੱਡੀ ਦਾ ਜੀ। ਚਲਾ ਕੇ ਗੱਡੀ ਨੂੰ ਟੈਸਟ ਡਰਾਈਵ ਲੈ ਕੇ ਤੁਸੀਂ ਖਰੀਦ ਸਕਦੇ ਹੋ। ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਪੂਰੀ ਸਾਫ਼ ਕੰਡੀਸ਼ਨ ਦੇ ਵਿੱਚ ਇਹ ਗੱਡੀ ਆ। ਰੇਟ ਦੀ ਜੇ ਗੱਲ ਆਪਾਂ ਕਰੀਏ ਤਾਂ ਮਾਲਕ ਵੀਰ ਵੱਲੋਂ ਗੱਡੀ ਦਾ ਰੇਟ ਰੱਖਿਆ ਗਿਆ ਚਾਰ ਲੱਖ ਸੱਠ ਹਜ਼ਾਰ ਰੁਪਈਆ। ਰੇਟ ਮੌਕੇ 'ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਅਤੇ ਇਹ ਗੱਡੀ ਤੁਹਾਨੂੰ ਦੱਸ ਦਈਏ ਛਿਆਸੀ ਹਜ਼ਾਰ ਕਿਲੋਮੀਟਰ ਗੱਡੀ ਓਰੀਜਨਲ ਚੱਲੀ ਹੋਈ ਆ। ਬਾਕੀ ਆਲ ਓਵਰ ਕੰਡੀਸ਼ਨ ਦੇਖ ਸਕਦੇ ਹੋ। ਰੇਟ ਤੁਹਾਨੂੰ ਦੱਸਤਾ ਹੈ ਜੀ, ਕੋਈ ਫਿਕਸ ਨਹੀਂ ਰੇਟ, ਮੌਕੇ 'ਤੇ ਘੱਟ ਹੋ ਜਾਊਗਾ। ਇਹ ਗੱਡੀ ਸੰਗਰੂਰ ਏਰੀਏ ਦੇ ਵਿੱਚ ਸੇਲ ਦੇ ਲਈ ਆ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ। ਜੇ ਕਿਸੇ ਭਰਾ ਨੇ ਇਹ ਗੱਡੀ ਖਰੀਦਣੀ ਹੋਵੇ, ਫੋਨ ਨੰਬਰ 'ਤੇ ਗੱਲਬਾਤ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਗਰੁੱਪਾਂ ਦੇ ਵਿੱਚ, ਤਾਂ ਜੋ ਕਿਸੇ ਵੀਰ ਨੇ ਕੋਈ ਗੱਡੀ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।